ਐਮਐਲਏ ਸਾਹਿਬ ਦੇ ਨਾਲ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਵੇਂ ਦੇ ਜਿਹੜੇ ਮਾਹੌਲ ਬਣ ਚੁੱਕੇ ਆ, ਤੇ ਐਮਐਲਏ ਸਾਹਿਬ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਕਿਵੇਂ ਦਾ ਮਾਹੌਲ ਬਣ ਚੁੱਕਾ? ਕਾਫੀ ਕਰਾਊਡ ਦੇਖਣ ਨੂੰ ਮਿਲ ਰਿਹਾ ਇੱਥੇ ਕਾਫੀ।
ਦੇਖੋ, ਅਹ ਸਰਦਾਰ ਭਗਵੰਤ ਸਿੰਘ ਮਾਨ ਲੋਕਾਂ ਦੇ ਮਹਿਬੂਬ ਨੇਤਾ- ਨੇਤਾ ਨੇ। ਲੋਕ ਉਹਨਾਂ ਨੂੰ ਇਸ ਤਰ੍ਹਾਂ ਇਸ ਕਦਰ ਪਿਆਰ ਕਰਦੇ ਨੇ ਵੀ ਜਿੱਥੇ ਵੀ ਪਤਾ ਲੱਗਦਾ ਵੀ ਮਾਨ ਸਾਹਿਬ ਪਹੁੰਚ ਰਹੇ ਨੇ, ਉਹ ਆਪਣਾ ਆਪ ਮੁਹਾਰੇ ਵਹੀਰਾਂ ਘੱਤ ਕੇ ਪਹੁੰਚਦੇ ਨੇ ਤਾਂ ਕਿ ਉਹਨਾਂ ਦੇ ਵਿਚਾਰ ਵੀ ਸੁਣ ਲਈਏ। ਕਿਤੇ ਨਾ ਕਿਤੇ ਜਦੋਂ ਰਾਜਾ ਆਉਂਦਾ, ਉਸ ਏਰੀਏ ਦੇ ਵਿੱਚ ਜਨਤਾ ਦਾ ਪਹੁੰਚੇ ਦਾ ਫਾਇਦਾ ਹੋ ਜਾਂਦਾ ਹੈ।
ਟੈਂਟ ਵਾਲੇ ਭਾਜੀ ਨੂੰ ਬੇਨਤੀ ਕਰਦਾ ਕਿ ਛੇ ਕੁਰਸੀ ਆਪਣੀ ਲੱਗੇ ਲਾ ਲਓ।
ਲੋਕਾਂ ਦੇ ਉਹਨਾਂ ਦੇ ਆਮਦ ਤੇ ਅੱਜ ਜਿੱਥੇ ਆਪ ਮੁਹਾਰੇ ਅਫਸਰਾਂ ਨੇ ਪਹਿਲੇ ਜਿੰਨੇ ਖ- ਖਰਾਬ ਕੰਮ ਸੀ ਉਹ ਵੀ ਕਰਦੇ ਆ, ਤੇ ਲੋਕ ਉਹਨਾਂ ਦੇ ਵਿਚਾਰ ਸੁਣਨ ਲਈ ਬਹੁਤ ਕਾਹਲੇ ਨੇ।
ਕੁਰਸੀਆਂ ਵਾਲੇ ਭਾਜੀ।
ਤੇ ਮੈਂ ਆਸ ਕਰਦਾ ਕਿ ਜਿਸ ਤਰ੍ਹਾਂ ਪਿਆਰ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਕੰਮਾਂ ਤੇ ਸ਼੍ਰੀ ਮਹਿੰਦਰ ਭਗਤ ਜੀ ਨੂੰ ਮਿਲ ਰਿਹਾ, ਤੇ ਉਹ ਵੱਡੀ ਲੀਡ ਨਾਲ ਜਿਹੜੀ ਹੈ ਸੀਟ ਜਿੱਤਣਗੇ।
ਸਰ, ਵੈਸਟ ਦੇ ਵਿੱਚ ਨਰਕ ਭਰੇ ਹਾਲਾਤ ਬਣੇ ਹੋਏ, ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਕੰਮ ਨਹੀਂ ਹੋਏ ਕਾਫੀ ਦੇਰ ਤੋਂ।
ਪਿਛਲੇ ਦੋ ਸਾਲ ਤੋਂ ਮੈਂ ਇੱਥੇ ਦਸ ਬਾਰਾਂ ਦਿਨ ਤੋਂ ਡਿਊਟੀ ਤੇ ਹਾਂ, ਤਾਂ ਇੱਥੇ ਦੀ ਜਨਤਾ ਤਰਾਹ ਤਰਾਹ ਕਰਦੀ ਆ ਵੀ ਉਸ ਐਮਐਲਏ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ, ਕੋਈ ਸਾਡੀਆਂ ਕੰਮ ਨਹੀਂ ਕਰਾਏ, ਨਾ ਸਾਡੀਆਂ ਗੱਲਾਂ ਸੁਣੀਆਂ, ਨਾ ਕਿਸੇ ਨੂੰ ਮਿਲਦਾ ਸੀਗਾ। ਤੇ ਮਹਿੰਦਰ ਭਗਤ ਜੀ ਦਾ ਪਰਿਵਾਰ ਆ ਜਿਹੜਾ ਬੜਾ ਟਕਸਾਲੀ ਤੇ ਸੇਵਾ ਭਾਵਨਾ ਵਾਲਾ ਪਰਿਵਾਰ ਆ। ਉਹਨਾਂ ਦੇ ਪਿਤਾ ਬਜ਼ੁਰਗ ਆਗੂ ਨੇ ਭਗਤ ਚੁੰਨੀ ਲਾਲ ਜੀ, ਉਹਨਾਂ ਨੂੰ ਅਜੇ ਵੀ ਲੋਕ ਪਿਆਰ ਕਰਦੇ ਨੇ। ਮੈਂ ਇੱਥੇ ਡੋਰ ਟੂ ਡੋਰ ਕਰਦਿਆਂ ਵੀ ਬਹੁਤ ਲੋਕਾਂ ਨੇ ਸਿਫਤ ਕਰੀ ਆ ਵੀ ਇਹ ਜਿਹੜੀ ਸੀਟ ਹੈ ਭਗਤ ਚੁੰਨੀ ਲਾਲ ਜੀ ਦੇ ਪਰਿਵਾਰ ਦੇ ਮੈਂਬਰ ਮਹਿੰਦਰ ਭਗਤ ਜੀ ਨੂੰ ਇਹ ਜਿਤਾ ਕੇ ਭੇਜੋ।
ਬਸ ਬਸ ਭਾਜੀ, ਛੇ ਚੇਅਰ। ਗੁਰਨਾਮ ਜੀ, ਸਿਰਫ ਛੇ ਚੇਅਰ ਚਾਹੀਦੀਆਂ ਬਸ ਇਸ ਬੀ ਦੇ ਵਿੱਚ।
ਅਹ ਰੋਬਿਨ ਜੀ ਦੇ ਨਾਲ ਗੱਲਬਾਤ ਕਰਦੇ ਆ।
ਗੁਰਨਾਮ ਜੀ, ਛੇ ਚੇਅਰ ਚਾਹੀਦੀਆਂ ਬੀ ਦੇ ਵਿੱਚ।
ਰੋਬਿਨ ਜੀ, ਕੀ ਕਹਿਣਾ ਚਾਹੁੰਦੇ ਹੋ? ਬਹੁਤ ਇੱਕ ਹਜੂਮ ਦੇਖਣ ਨੂੰ ਮਿਲ ਰਿਹਾ, ਕਾਫੀ ਇਕੱਠ ਦੇਖਣ ਨੂੰ ਮਿਲ ਰਿਹਾ, ਕਿਵੇਂ ਦੇਖਦੇ ਹੋ ਸਾਰਾ?
ਅਸੀਂ ਤਾਂ ਅਸੀਂ ਤਾਂ ਪਹਿਲਾਂ ਹੀ ਜਿਹੜਾ ਨਾ ਇਹ ਮੰਨ ਚੁੱਕੇ ਆ ਔਰ ਜਨਤਾ ਦੇ ਇਕੱਠ ਜਿਹੜਾ ਇਹ ਸਾਬਤ ਕਰ ਰਿਹਾ ਕਿ ਇਸ ਵਾਰ ਜਲੰਧਰ ਵਿਧਾਨ ਸਭਾ ਵੈਸਟ ਜਿਹੜੀ ਆ ਬਹੁਤ ਭਾਰੀ ਮਤ ਦੇ ਨਾਲ ਸੀਐਮ ਮਾਨ ਸਾਹਿਬ ਦੀ ਝੋਲੀ ਪੈ ਰਹੀ ਹੈ।
ਤੇ ਜੇ ਜਿੱਤ ਜਾਂਦੇ ਇਸ ਟਾਈਮ ਜਿਹੜਾ ਵੈਸਟ ਜਿਹੜਾ ਨਰਕ ਦੇ ਵਿੱਚ ਬ- ਰਹਿ ਰਿਹਾ ਵਾ, ਕੱਢੂਗੇ ਉਸ ਨਰਕ ਦੇ ਵਿੱਚੋਂ?
ਬਿਲਕੁਲ ਬਿਲਕੁਲ, ਮਾਨ ਸਾਹਿਬ ਦਾ ਬਹੁਤ ਜ਼ਿਆਦਾ ਬੜੀ ਪੈਣੀ ਨਜ਼ਰ ਆ ਜਲੰਧਰ ਵੈਸਟ ਦੇ ਉੱਪਰ ਔਰ ਸਾਡੇ ਲਈ ਬੜੇ ਇਹ ਮ- ਸੁਭਾਗਿਆ ਦੀ ਗੱਲ ਆ, ਸਾਡੇ ਲਈ ਬੜੀ ਖੁਸ਼ੀ ਦੀ ਗੱਲ ਆ ਕਿ ਇਸ ਸੀਟ ਦੇ ਕਰਕੇ ਸ਼ਾਇਦ ਮਾਨ ਸਾਹਿਬ ਨੇ ਜਲੰਧਰ 'ਚ ਆਪਣਾ ਹੋਮ ਡਿਸਟ੍ਰਿਕਟ ਬਣਾ ਲਿਆ ਔਰ ਜਿੱਥੇ ਮਾਨ ਸਾਹਿਬ ਸੀਐਮ ਸਾਹਿਬ ਦਾ ਹੋਮ ਡਿਸਟ੍ਰਿਕਟ ਹੋਏਗਾ, ਉਹ ਸਵਰਗ ਤਾਂ ਵਾਕਈ ਹੋਏਗਾ। Thank you.
ਇਹੀ ਕਹਿਣਾ ਵਾ ਕਿ ਜਲੰਧਰ ਨੂੰ ਜਿਹੜਾ ਨਰਕ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਕਾਫੀ ਜਿਹੜਾ ਇਕੱਠ ਤੁਸੀਂ ਜਲੰਧਰ ਦੇ ਵਿੱਚ ਦੇਖ ਸਕਦੇ ਹੋ, ਜਲੰਧਰ ਆਬਾਦਪੁਰੇ ਦੇ ਏਰੀਆ ਦੇ ਵਿੱਚ ਸੀਐਮ ਭਗਵੰਤ ਮਾਨ ਪਹੁੰਚ ਰਹੇ ਨੇ, ਕਾਫੀ ਜਿਹੜਾ ਇਕੱਠ ਦੇਖਣ ਨੂੰ ਮਿਲ ਰਿਹਾ। ਤੇ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਹੁਤ ਬਹੁਤ ਤੁਹਾਡਾ ਧੰਨਵਾਦ।
ਕਿ ਜਿਹੜੀ ਵੀ
ਐਮਐਲਏ ਸਾਹਿਬ ਦੇ ਨਾਲ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਕਿਵੇਂ ਦੇ ਜਿਹੜੇ ਮਾਹੌਲ ਬਣ ਚੁੱਕੇ ਆ, ਤੇ ਐਮਐਲਏ ਸਾਹਿਬ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਕਿਵੇਂ ਦਾ ਮਾਹੌਲ ਬਣ ਚੁੱਕਾ? ਕਾਫੀ ਕਰਾਊਡ ਦੇਖਣ ਨੂੰ ਮਿਲ ਰਿਹਾ ਇੱਥੇ ਕਾਫੀ।
ਦੇਖੋ, ਅਹ ਸਰਦਾਰ ਭਗਵੰਤ ਸਿੰਘ ਮਾਨ ਲੋਕਾਂ ਦੇ ਮਹਿਬੂਬ ਨੇਤਾ- ਨੇਤਾ ਨੇ। ਲੋਕ ਉਹਨਾਂ ਨੂੰ ਇਸ ਤਰ੍ਹਾਂ ਇਸ ਕਦਰ ਪਿਆਰ ਕਰਦੇ ਨੇ ਵੀ ਜਿੱਥੇ ਵੀ ਪਤਾ ਲੱਗਦਾ ਵੀ ਮਾਨ ਸਾਹਿਬ ਪਹੁੰਚ ਰਹੇ ਨੇ, ਉਹ ਆਪਣਾ ਆਪ ਮੁਹਾਰੇ ਵਹੀਰਾਂ ਘੱਤ ਕੇ ਪਹੁੰਚਦੇ ਨੇ ਤਾਂ ਕਿ ਉਹਨਾਂ ਦੇ ਵਿਚਾਰ ਵੀ ਸੁਣ ਲਈਏ। ਕਿਤੇ ਨਾ ਕਿਤੇ ਜਦੋਂ ਰਾਜਾ ਆਉਂਦਾ, ਉਸ ਏਰੀਏ ਦੇ ਵਿੱਚ ਜਨਤਾ ਦਾ ਪਹੁੰਚੇ ਦਾ ਫਾਇਦਾ ਹੋ ਜਾਂਦਾ ਹੈ।
ਟੈਂਟ ਵਾਲੇ ਭਾਜੀ ਨੂੰ ਬੇਨਤੀ ਕਰਦਾ ਕਿ ਛੇ ਕੁਰਸੀ ਆਪਣੀ ਲੱਗੇ ਲਾ ਲਓ।
ਲੋਕਾਂ ਦੇ ਉਹਨਾਂ ਦੇ ਆਮਦ ਤੇ ਅੱਜ ਜਿੱਥੇ ਆਪ ਮੁਹਾਰੇ ਅਫਸਰਾਂ ਨੇ ਪਹਿਲੇ ਜਿੰਨੇ ਖ- ਖਰਾਬ ਕੰਮ ਸੀ ਉਹ ਵੀ ਕਰਦੇ ਆ, ਤੇ ਲੋਕ ਉਹਨਾਂ ਦੇ ਵਿਚਾਰ ਸੁਣਨ ਲਈ ਬਹੁਤ ਕਾਹਲੇ ਨੇ।
ਕੁਰਸੀਆਂ ਵਾਲੇ
ਤੇ ਮੈਂ ਆਸ ਕਰਦਾ ਕਿ ਜਿਸ ਤਰ੍ਹਾਂ ਪਿਆਰ ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ ਕੰਮਾਂ ਤੇ ਸ਼੍ਰੀ ਮਹਿੰਦਰ ਭਗਤ ਜੀ ਨੂੰ ਮਿਲ ਰਿਹਾ, ਤੇ ਉਹ ਵੱਡੀ ਲੀਡ ਨਾਲ ਜਿਹੜੀ ਹੈ ਸੀਟ ਜਿੱਤਣਗੇ।
ਸਰ, ਵੈਸਟ ਦੇ ਵਿੱਚ ਨਰਕ ਭਰੇ ਹਾਲਾਤ ਬਣੇ ਹੋਏ, ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਕੰਮ ਨਹੀਂ ਹੋਏ ਕਾਫੀ ਦੇਰ ਤੋਂ।
ਪਿਛਲੇ ਦੋ ਸਾਲ ਤੋਂ ਮੈਂ ਇੱਥੇ ਦਸ ਬਾਰਾਂ ਦਿਨ ਤੋਂ ਡਿਊਟੀ ਤੇ ਆ, ਤਾਂ ਇੱਥੇ ਦੀ ਜਨਤਾ ਤਰਾਹ ਤਰਾਹ ਕਰਦੀ ਆ ਵੀ ਉਸ ਐਮਐਲਏ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ, ਕੋਈ ਸਾਡੀਆਂ ਕੰਮ ਨਹੀਂ ਕਰਾਏ, ਨਾ ਸਾਡੀਆਂ ਗੱਲਾਂ ਸੁਣੀਆਂ, ਨਾ ਕਿਸੇ ਨੂੰ ਮਿਲਦਾ ਸੀਗਾ। ਤੇ ਮਹਿੰਦਰ ਭਗਤ ਜੀ ਦਾ ਪਰਿਵਾਰ ਆ ਜਿਹੜਾ ਬੜਾ ਟਕਸਾਲੀ ਤੇ ਸੇਵਾ ਭਾਵਨਾ ਵਾਲਾ ਪਰਿਵਾਰ ਆ। ਉਹਨਾਂ ਦੇ ਪਿਤਾ ਬਜ਼ੁਰਗ ਆਗੂ ਨੇ ਭਗਤ ਚੁੰਨੀ ਲਾਲ ਜੀ, ਉਹਨਾਂ ਨੂੰ ਅਜੇ ਵੀ ਲੋਕ ਪਿਆਰ ਕਰਦੇ ਨੇ। ਮੈਂ ਇੱਥੇ ਡੋਰ ਟੂ ਡੋਰ ਕਰਦਿਆਂ ਵੀ ਬਹੁਤ ਲੋਕਾਂ ਨੇ ਸਿਫਤ ਕਰੀ ਆ ਵੀ ਇਹ ਜਿਹੜੀ ਸੀਟ ਹੈ ਭਗਤ ਚੁੰਨੀ ਲਾਲ ਜੀ ਦੇ ਪਰਿਵਾਰ ਦੇ ਮੈਂਬਰ ਮਹਿੰਦਰ ਭਗਤ ਜੀ ਨੂੰ ਇਹ ਜਿਤਾ ਕੇ ਭੇਜੋ।
ਬਸ ਬਸ ਪੰਜ ਛੇ ਗੁਰਨਾਮ ਜੀ, ਸਿਰਫ ਛੇ ਚੇਅਰ ਚਾਹੀਦੀਆਂ ਵਾਸਤੇ ਬੀ ਦੇ ਵਿੱਚ।
ਅਹ ਰੋਬਿਨ ਜੀ ਦੇ ਨਾਲ ਗੱਲਬਾਤ ਕਰਦੇ ਆ।
ਗੁਰਨਾਮ ਜੀ, ਛੇ ਚੇਅਰ ਚਾਹੀਦੀਆਂ ਬੀ ਦੇ ਵਿੱਚ।
ਰੋਬਿਨ ਜੀ, ਕੀ ਕਹਿਣਾ ਚਾਹੁੰਦੇ ਹੋ? ਬਹੁਤ ਇੱਕ ਹਜੂਮ ਦੇਖਣ ਨੂੰ ਮਿਲ ਰਿਹਾ, ਕਾਫੀ ਇਕੱਠ ਦੇਖਣ ਨੂੰ ਮਿਲ ਰਿਹਾ, ਕਿਵੇਂ ਦੇਖਦੇ ਹੋ ਸਾਰਾ?
ਅਸੀਂ ਤਾਂ ਅਸੀਂ ਤਾਂ ਪਹਿਲਾਂ ਹੀ ਜਿਹੜਾ ਨਾ ਇਹ ਮੰਨ ਚੁੱਕੇ ਆ ਔਰ ਜਨਤਾ ਦੇ ਇਕੱਠ ਜਿਹੜਾ ਇਹ ਸਾਬਤ ਕਰ ਰਿਹਾ ਕਿ ਇਸ ਵਾਰ ਜਲੰਧਰ ਵਿਧਾਨ ਸਭਾ ਵੈਸਟ ਜਿਹੜੀ ਆ ਬਹੁਤ ਭਾਰੀ ਮਤ ਦੇ ਨਾਲ ਸੀਐਮ ਮਾਨ ਸਾਹਿਬ ਦੀ ਝੋਲੀ ਪੈ ਰਹੀ ਹੈ।
ਤੇ ਜੇ ਜਿੱਤ ਜਾਂਦੇ ਇਸ ਟਾਈਮ ਜਿਹੜਾ ਅਹ, ਵੈਸਟ ਜਿਹੜਾ ਨਰਕ ਦੇ ਵਿੱਚ ਬ- ਰਹਿ ਰਿਹਾ ਵਾ, ਕੱਢੂਗੇ ਉਸ ਨਰਕ ਦੇ ਵਿੱਚੋਂ?
ਬਿਲਕੁਲ ਬਿਲਕੁਲ, ਮਾਨ ਸਾਹਿਬ ਦਾ ਬਹੁਤ ਜ਼ਿਆਦਾ ਬੜੀ ਪੈਣੀ ਨਜ਼ਰ ਆ ਜਲੰਧਰ ਵੈਸਟ ਦੇ ਉੱਪਰ ਔਰ ਸਾਡੇ ਲਈ ਬੜੇ ਇਹ ਮ- ਸੁਭਾਗਿਆ ਦੀ ਗੱਲ ਆ, ਸਾਡੇ ਲਈ ਬੜੀ ਖੁਸ਼ੀ ਦੀ ਗੱਲ ਆ ਕਿ ਇਸ ਸੀਟ ਦੇ ਕਰਕੇ ਸ਼ਾਇਦ ਮਾਨ ਸਾਹਿਬ ਨੇ ਜਲੰਧਰ 'ਚ ਆਪਣਾ ਹੋਮ ਡਿਸਟ੍ਰਿਕਟ ਬਣਾ ਲਿਆ ਔਰ ਜਿੱਥੇ ਮਾਨ ਸਾਹਿਬ ਸੀਐਮ ਸਾਹਿਬ ਦਾ ਹੋਮ ਡਿਸਟ੍ਰਿਕਟ ਹੋਏਗਾ, ਉਹ ਸਵਰਗ ਤਾਂ ਵਾਕਈ ਹੋਏਗਾ। Thank you.
ਇਹੀ ਕਹਿਣਾ ਵਾ ਕਿ ਜਲੰਧਰ ਨੂੰ ਜਿਹੜਾ ਨਰਕ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਕਾਫੀ ਜਿਹੜਾ ਇਕੱਠ ਤੁਸੀਂ ਜਲੰਧਰ ਦੇ ਵਿੱਚ ਦੇਖ ਸਕਦੇ ਹੋ। ਜਲੰਧਰ ਆਬਾਦਪੁਰੇ ਦੇ ਏਰੀਆ ਦੇ ਵਿੱਚ ਸੀਐਮ ਭਗਵੰਤ ਮਾਨ ਪਹੁੰਚ ਰਹੇ ਨੇ, ਕਾਫੀ ਜਿਹੜਾ ਇਕੱਠ ਦੇਖਣ ਨੂੰ ਮਿਲ ਰਿਹਾ। ਤੇ ਹੋਰ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਹੁਤ ਬਹੁਤ ਤੁਹਾਡਾ ਧੰਨਵਾਦ।
ਕਿ ਜਿਹੜੀ ਵੀ।